ਸਾਡੇ ਸਣੀ ਗਰੇਵਾਲ ਵੱਡੇ ਸਹਿਯੋਗ ਨੇ। ਉਧਰ ਅਮਰਤ ਬਾਈ, ਅੰਮੋਹਨ ਦਾ ਮੇਲਾ, ਜੱਸੇ ਸਰਪੰਚ ਦਾ ਮੇਲਾ। ਕੌਣ ਆ ਗਿਆ? ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ। ਇਹ ਯਾਰੀਆਂ ਪਕਾਉਂਦਾ, ਇਹ ਦੁਨੀਆ ਨੱਚਣ ਲਾਉਂਦਾ, ਇਹ ਮੇਲੇ ਬਣਾਉਂਦਾ, ਇਹ ਭੰਗੜੇ ਪਾਉਂਦਾ। ਦੀਪ ਆ ਗਿਆ, ਦੀਪ ਆ ਗਿਆ। ਇੱਧਰ ਗੁੱਗੂ ਆ ਗਿਆ, ਲੋਪੋ ਵਾਲੇ ਵੱਡੇ ਬਾਈ, ਆਗਾਜ਼ ਕਬੱਡੀ ਦਾ।
ਗੱਗੂ ਹੈ ਕੜਿਆਣੇ ਵਾਲਾ। ਪੰਜਾਬ ਦੇ ਵਿੱਚ ਹੁਣ ਕਹਿੰਦੇ ਟੂਰਨਾਮੈਂਟਾਂ ਦੀ ਬਿਲਕੁਲ ਲਾਸਟ ਤੇ ਸੀਜ਼ਨ ਜਿਹੜਾ ਚੱਲ ਰਿਹਾ ਹੈ। ਹੁਣ ਵਿਦੇਸ਼ਾਂ ਦੀਆਂ ਉਡਾਨਾਂ ਇਹਨਾਂ ਖਿਡਾਰੀਆਂ ਨੇ ਮੇਰੇ ਵੀਰੋ ਭਰ ਦੇਣੀਆਂ ਨੇ। 11 ਮਈ ਨੂੰ ਇੰਗਲੈਂਡ ਵਿੱਚ ਪਹਿਲਾ ਟੂਰਨਾਮੈਂਟ ਜਿਹੜਾ ਉਹ ਹੇਜ ਕਬੱਡੀ ਕਲੱਬ ਦੇ ਵੱਲੋਂ ਕਰਵਾਇਆ ਜਾਵੇਗਾ। ਆਓ ਮੇਰੇ ਵੀਰੋ, ਸਾਹਮਣੇ ਗੱਗੂ ਤਗੜਾ ਨੰਬਰ ਜੋੜਦਾ ਹੋਇਆ ਹੈ। ਲੈ ਗਈ ਦਬੁਰਜੀ ਵਾਲਾ, ਪਾ ਦੇ ਦੀਪ, ਦੀਪ, ਦੀਪ ਦਬੁਰਜੀ ਦਾ ਇਸ ਲਈ ਕਬੱਡੀ ਕਬੱਡੀ ਕਰਦਾ ਹੋਇਆ ਹੈ। ਦੀਪ ਦਬੁਰਜੀ ਵਾਲਾ ਇਸ ਲਈ ਕਬੱਡੀ ਕਬੱਡੀ ਕਰਦਾ ਹੋਇਆ ਹੈ। ਬੱਦੋਵਾਲ ਕੱਪ ਦਾ ਫਾਈਨਲ ਮੈਚ ਹੈ, ਫਾਈਨਲ ਮੈਚ ਹੈ। ਦੁਨੀਆ ਆਨੰਦ ਮਾਣ ਰਹੀ ਹੈ। ਅੰਮ੍ਰਿਤਪਾਲ ਪ੍ਰਧਾਨ ਸਾਹਿਬ ਦਾ, ਜਸਪ੍ਰੀਤ ਸਰਪੰਚ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹਨਾਂ ਦੀ ਸਾਰੀ ਟੀਮ ਨੇ ਅੱਜ ਸਿਰੇ ਦਾ ਮੇਲਾ ਕਰਾ ਕੇ ਦਿਖਾਤਾ। ਅੱਜ ਸਿਰੇ ਦਾ ਮੇਲਾ ਅੰਮ੍ਰਿਤਪਾਲ ਪ੍ਰਧਾਨ ਉਹਨਾਂ ਨੇ ਬੱਦੋਵਾਲ ਦੇ ਵਿੱਚ ਕਰਾ ਕੇ ਦਿਖਾ ਦਿੱਤਾ ਹੈ। ਐਨ ਦੁਨੀਆ ਦੇ ਟੌਪਰ ਖਿਡਾਰੀ ਆਏ, ਠਾਠਾਂ ਮਾਰਦਾ ਇਕੱਠ ਹੋਇਆ ਤੇ ਫਾਈਨਲ ਤੋਂ ਬਾਅਦ ਬੱਬੂ ਮਾਨ ਦਾ ਅਖਾੜਾ। ਪੁਲਿਸ ਪ੍ਰਸ਼ਾਸਨ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਮੇਰੇ ਵੀਰੋ ਜਦ ਵੱਡੇ ਇਕੱਠ ਜੁੜਦੇ ਆ ਤੇ ਪ੍ਰਸ਼ਾਸਨ ਮੇਰੇ ਵੀਰੋ ਆਪਣੀ ਡਿਊਟੀ ਨਿਭਾਉਂਦਾ ਹੈ। ਸਾਰੇ ਪੁਲਿਸ ਅਫਸਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਆ। ਸੈਦੋ ਵਾਲੀਏ ਜੱਗੂ ਦੀ ਇਸ ਵੇਲੇ ਪਈ ਹੋਈ ਕਬੱਡੀ। ਹੁਣ ਸੰਧੂ ਹੈ, ਹੁਣ ਵੇਖਣਾ ਵੀ ਉਰਲੀ ਕੰਨੀ ਤੇ ਆਹ ਲੰਬੜ ਹੈ, ਟੱਕਰ ਸਿਰੇ ਦੀ ਹੈ, ਇਹਦਾ ਪਾਹੜਾ ਪਿੰਡ ਹੈ, ਪਰ ਦਿਆਲਪੁਰੀ ਸ਼ਾਕੇ ਦੇ ਨਾਂ ਦੇ ਨਾਲ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਪੁਆਇੰਟ ਇਸ ਵੇਲੇ ਧਾਵੀ ਦਾ, ਗੱਗੂ ਦੀ ਰੇਡ।
ਲਓ ਸਾਹਮਣੇ ਗੁੱਗੂ ਆ ਗਿਆ, ਮੇਲੇ ਨੂੰ ਚਾਰ ਚੰਨ ਲੱਗੇ ਪਏ ਆ। ਇੱਧਰ ਬੱਬੂ ਮਾਨ ਆਇਆ ਹੋਵੇ, ਇੱਧਰ ਲੋਪੋ ਆਇਆ ਹੋਵੇ, ਐਨ ਗੱਲ ਟਿਕਾਣੇ ਲੱਗੀ ਪਈ ਆ। ਉਧਰ ਦਬੁਰਜੀ ਆਇਆ ਹੋਵੇ, ਉਧਰ ਕਹਿੰਦੇ ਫਰਿਆਦ ਹੋਣੀ ਆਏ ਹੋਣ, ਆ ਸਾਰੇ ਮੁੰਡੇ ਆਏ ਹੋਣ। ਗੱਲ ਬਣੇ ਕਿਉਂ ਨਾ, ਗੱਲ ਬਣੇ ਕਿਉਂ ਨਾ। ਗੁੱਗੂ ਦੀ ਪਈ ਹੀ ਰੇਡ, ਆਹ ਬੱਲੇ, ਵਾਹ ਨੌਜਵਾਨਾ, ਪਰ ਨੰਬਰ ਬਿੱਲਾ ਉਂਗਲ ਇੱਧਰ ਖੜੀ ਕਰ ਗਿਆ।
ਨੰਬਰ ਰੈਫਰੀ ਦਾ ਡਿਸੀਜਨ ਹੈ ਵੀ ਨੰਬਰ ਰੇਡਰ ਦਾ, ਰੀਪਲੇ ਦੀ ਮੰਗ ਹੈ। ਪਲੀਜ਼ ਰੈਫਰੀ ਦਾ ਜੋ ਡਿਸੀਜਨ ਹੈ ਅੰਪਾਇਰ ਦਾ ਵੀ ਉਹ ਨੰਬਰ ਰੇਡਰ ਦਾ, ਰੀਪਲੇ ਦੀ ਮੰਗ ਹੈ। ਅਗਲੀ ਰੇਡ ਪਾਉਣ ਦੇ ਲਈ ਕਿਹੜਾ ਖਿਡਾਰੀ?
ਥੋੜਾ ਥੋੜਾ ਪਿੱਛੇ ਨੂੰ ਹੋ ਜਾਓ। ਮਨਦੀਪ ਕਾਲੀਆ ਜੀ ਇੰਨੀ ਕੁ ਹਾਜ਼ਰੀ ਕਬੂਲ ਕਰਨੀ। ਉਧਰ ਸਾਡਾ ਛੋਟਾ ਭਾਈ ਆ ਕਾਲਾ ਮੜਿਆਣੀ ਵਾਲਾ ਜੰਡ ਕੋ ਜੀ, ਤੁਹਾਨੂੰ ਵੀ ਜੀ ਆਇਆਂ ਨੂੰ, ਸਾਡੇ ਇਲਾਕੇ ਵਿੱਚ ਆਏ ਹੋ। ਸਾਰੇ ਵੀਰਾਂ ਦਾ, ਸਾਰੇ ਬੁਲਾਰਿਆਂ ਧੰਨਵਾਦ ਆ। ਜੇ ਰੱਬ ਨੇ ਚਾਹਿਆ ਤੇ ਫੇਰ ਇੱਕ ਕੱਪ ਤੇ ਮਿਲਾਂਗੇ। ਉਹ ਜੱਗੂ ਦੀ ਪਈ ਹੋਈ ਰੇਡ, ਚਾਰ ਇਧਰਲੇ ਪਾਸੇ ਚਾਰ ਜਾਫੀ ਤਿਆਰ ਨੇ ਕਿ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਫਿਰਦੇ ਕਿਕਲੀਆਂ ਪਾ ਕੇ। ਚੱਲ ਆਪਾਂ ਵੀ ਚੱਲ ਗਏ ਵੇ, ਸਾਨੂੰ ਕਾਹਦੀ ਚੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਉਹ ਮੇਲੇ 'ਚ ਸਾਰੇ ਰੰਗ ਭਰੇ ਜਾ ਰਹੇ ਆ। ਆ ਵੀ ਮੜਿਆਣੀ ਵਾਲਿਆ।
ਥੋੜਾ ਇਕੱਠ ਘਟਾਈਏ ਆਪਾਂ, ਇਕੱਠ ਘਟਾਈਏ ਗਰਾਊਂਡ ਚੋਂ। ਸਾਹਮਣੇ ਇਸ ਲਈ ਪਈ ਹੋਈ ਰੇਡ, ਨੌਜਵਾਨ ਗੱਗੂ ਕੜਿਆਣੇ ਵਾਲਾ ਪਾ ਰਿਹਾ ਰੇਡ। ਫਾਈਨਲ ਮੈਚ ਹੈ ਪਈ ਫਿਰ ਕਬੱਡੀ ਤੇ। ਹੁਣ ਚਾਰ ਜਾਫੀਆਂ ਵਿੱਚੋਂ ਕਿਹੜਾ ਖਿਡਾਰੀ ਸ਼ੱਕਰਪੁਰ ਦੀ ਟੀਮ ਦਾ ਬੱਲੇ ਬੱਲੇ ਕਰਵਾਵੇਗਾ? ਆਹ ਧਾਕੜ ਗੋਪੀਆਂ ਫੇਰ, ਪਰ ਡਬਲ ਟੱਚ ਦਾ ਇਹ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ।
ਲਿਖ ਕੇ ਭਰ
ਉਹ ਆ ਗਿਆ ਦਬੁਰਜੀ ਵਾਲਾ
ਦੀਪ ਦਬੁਰਜੀ ਵਾਲਾ, ਦੀਪ ਦਬੁਰਜੀ ਵਾਲਾ, ਚਾਰ ਹੈ, ਚਾਰੋਂ ਦੇ ਚਾਰ ਤਿਆਰ ਹੈ। ਸ਼ਾਨਾ ਦਿਆਲਪੁਰੀਆ ਤਿਆਰ ਹੈ, ਸੰਧੂ ਤਿਆਰ ਹੈ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਦੀਪ ਐਕਸ਼ਨਾਂ ਦੀ ਮਸ਼ੀਨ ਅੱਜ ਬੱਦੋਵਾਲ ਦੇ ਵਿੱਚ ਆਈ ਹੋਈ ਹੈ, ਬੱਦੋਵਾਲ ਦੇ ਵਿੱਚ ਆਈ ਹੋਈ ਹੈ। ਉਹ ਬੱਦੋਵਾਲ ਵਾਲੇ ਦੀਪ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਇੱਕ ਵਾਰੀ ਤਾੜੀਆਂ।
ਬੱਦੋਵਾਲ ਤੇ ਯਾਦੀ ਗਿੱਲ ਕੈਨੇਡਾ ਵਾਲੇ ਦਾ, ਉਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਹਮਣੇ ਪਈ ਹੋਈ ਰੇਡ, ਆਹ ਧਾਕੜ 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 ਧਾਕੜ, ਗੋਗੜੀਆਂ ਗੋਗੜੀਆਂ, ਧਾਕੜ ਧਾਕੜ ਤੇ ਸਿੰਧਵਾਲ। ਏ ਏ ਏ ਏ, ਵਾਹ ਏ ਗੱਭਰੂਆ, ਸਿਰਾ ਗੱਭਰੂਆ, ਸਿਰਾ ਗੱਭਰੂਆ, ਸਿਰਾ ਗੱਭਰੂਆ।
ਮੇਲਾ ਬੋਲ ਹੈ, ਮੇਲਾ ਬੱਦੋਵਾਲ ਦਾ ਬੋਲ ਹੈ।
ਬੱਦੋਵਾਲ ਦਾ ਮੇਲਾ ਬਣ ਗਿਆ, ਆਹ ਬੱਦੋਵਾਲ ਦਾ ਮੇਲਾ ਬਣ ਗਿਆ, ਬੱਦੋਵਾਲ ਦਾ ਮੇਲਾ ਬਣ ਗਿਆ, ਆਹ ਬੱਦੋਵਾਲ ਦਾ ਮੇਲਾ ਬਣ ਗਿਆ। ਦੁਨੀਆ ਦੇ ਵਿੱਚ ਧੁੰਮਾਂ ਪੈ ਗਈਆਂ ਨੇ ਕਿ ਬੱਦੋ ਵਾਲੀਆਂ ਦਾ ਸਿਰਾ ਕਰਾਤਾ। ਆਹ ਸਾਹਮਣੇ ਕਬੱਡੀ ਇਸ ਵੇਲੇ ਜੱਗੂ ਦੀ ਪਈ ਹੋਈ। ਹੁਣ ਸ਼ਾਕਾ ਆਹ ਵੇਖਦਾ ਵੀ ਇਸ ਵੇਲੇ ਕਰਨਾ ਸੋਫੇ ਤੇ ਪੁਆਇੰਟ ਜੱਗੂ ਸੈਦੋ ਵਾਲੀਆ ਜੋੜਦਾ ਹੋਇਆ। ਕੜਿਆਣੇ ਵਾਲੇ ਗੱਗੂ ਦੀ ਰੇਡ ਲੈ ਵੀ ਕਾਲਿਆ ਪਰ ਗੱਗੂ ਕੜਿਆਣੇ ਵਾਲਾ ਪ੍ਰਤਾਪ ਬੜਾ ਤਗੜਾ ਖੇਡਿਆ ਕਹਿੰਦੇ ਨੌਜਵਾਨ ਕਹਿੰਦੇ ਵਿਦੇਸ਼ਾਂ ਦੇ ਵਿੱਚ ਮੇਰੇ ਮਿੱਤਰੋ। ਉਹ ਗੱਗੂ ਕੜਿਆਣੇ ਵਾਲਾ ਕਬੱਡੀ ਪਾ ਰਿਹਾ, ਲਿਸ਼ਕਦੇ ਆ ਪਿੰਡੇ ਪੈਰ ਪੱਟਾਂ ਵਿੱਚ ਘੋਖੀਆਂ ਏ ਸਾਹਮਣੇ। ਜਿਨ੍ਹਾਂ ਦੇ ਮੇਲੇ ਤੇ ਗੱਗੂ ਕੜਿਆਣੇ ਵਾਲੇ ਦੀਆਂ ਰੇਡਾਂ ਵਧੀਆ ਲੱਗੀਆਂ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।